ਸਤਿ ਸ਼੍ਰੀ ਅਕਾਲ।
ਚੋਬਰ ਜਾ ਰਹੇ ਨੇ ਸ਼ਾਮ ਨੂੰ ਗੇਮ ਲਾਉਣ ਵਾਸਤੇ।
ਹਾਂਜੀ, ਗੇਮ ਲਾਉਣ ਜੀ।
ਹਾਂ
ਅਸੀਂ ਅੱਜ ਖੇਡਾਂਗੇ ਕਲੱਬ ਵਾਲਿਆਂ ਨਾਲ, ਜੋ ਕਿ
ਗੇਮ ਲਾ
ਹਾਂ,
ਸਾਨੂੰ ਅਕੈਡਮੀ ਵੱਲੋਂ ਪੰਜ ਹਜ਼ਾਰ ਦਾ ਇਨਾਮ ਦਿੱਤਾ ਜਾਏਗਾ।
ਅੱਛਾ,
ਆ, ਇੱਕ ਦਿਨ ਹੋਇਆ ਜਾਂਦੇ ਨੂੰ।
ਜੇ ਬੰਦਾ ਰੋਜ਼ ਜਾਵੇਗਾ ਤੇ ਉਹਨੂੰ ਇੱਕ ਬਾਲ ਮਿਲੀ ਜਾਏਗੀ ਫ੍ਰੀ, ਨਾਲ ਕੋਚ ਵੀ ਭੇਜਿਆ ਜਾਏਗਾ ਉਹਦੀ ਕਲਾਸਿਕ ਕਲਾਸਰੂਮ।
ਹਾਂ, ਅੱਛਾ, ਹਾਂ
ਇਹ ਬੰਦਾ ਉਹ ਜਿਹੜਾ ਗੁਰਦੁਆਰੇ ਜਾ ਕੇ ਹੈਲਥ ਫੂਡ ਤੋਂ ਬਰਗਰ ਖਾਂਦਾ।
ਉਹ ਮੈਂ ਕਿਹਾ ਭਾਜੀ, ਹਾਂਜੀ, ਤੁਹਾਨੂੰ ਦੱਸੀ ਅੱਗੇ ਉਹ ਮੋਹਾਲੀ ਤੋਂ ਆਏ ਸੀਗੇ, ਉਹ ਕ- ਕਲਾਸਿਕ ਵਾਲੇ,
ਹਾਂ ਹਾਂ, ਕੌਣ?
ਕਲਾਸਿਕ ਨੇ ਕਲੱਬ ਵਾਲੇ।
ਕਲੱਬ ਵਾਲੇ। ਹਾਂਜੀ, ਜੋ ਵੀ ਹੈਗੇ ਆ।
ਇਹ ਵੇਖੋ ਜੀ, ਨੰਗੇ ਪੈਰੀਂ ਜਾ ਰਿਹਾ ਚੋਬਰ।
ਆ- ਹਾਂਜੀ, ਇਹ ਦੇਖੋ ਭਾਜੀ, ਬੂਟ ਵੀ ਹੈਗੇ ਨੇ ਆਪਾਂ ਨੂੰ।
ਫੁੱਟ ਫੁੱਟਬਾਲ ਦੀ ਕਹਿੰਦੇ ਬੱਸ ਕਰਾ ਦਿੰਦਾ ਚੋਬਰ।
ਬਹੁਤ ਜ਼ਿਆਦਾ ਵਧੀਆ ਖੇਡਦਾ ਚੋਬਰ।
ਚਲੋ ਜੀ, ਆਪਾਂ ਅਗਲੇ ਪਾਰਟ ਚ ਮਿਲਾਂਗੇ।
ਫਿਰ ਆਪਾਂ ਤੁਹਾਨੂੰ ground 'ਚ ਜਾ ਕੇ ਮਿਲਦੇ ਆ।
Thank you ਜੀ, ਓਕੇ ਬਾਏ।
ਹੂੰ
ਹਾਂਜੀ, ਮੈਂ ਤੁਹਾਨੂੰ ਦੱਸੀ ਜਾਵਾਂ, ਅਗਲਾ ਆਪਣਾ ਚੈਨਲ ਚੱਲ ਪਿਆ ਹੈ। ਇਹ ਆਪਣੇ ਜੋਧ ਭਾਜੀ, ਜੋ ਕਿ ਆਪਾਂ ਤੁਹਾਨੂੰ ਦੱਸਣੇ ਆ ਕਿ ਉੱਥੇ ਇੱਕ ਬੁੱਢਾ ਬੈਠਾ ਹੈ, ਉਹਨੇ ਸਾਡੇ ਇੱਟ ਮਾਰੀ ਹੈ।
ਹੂੰ
ਗੋਲਡੀ ਬਾਬਾ ਜੀ ਆਪਣੇ,
ਹੈਂ।
ਅੱਛਾ।
ਉਹਨੇ ਮੇਰੇ
ਕਹਿੰਦੇ ਖਿਡਾਰੀ ਪੁੱਜ ਗਏ ਐ।
ਖਿਡਾਰੀ ਆ ਚੁੱਕੇ ਨੇ ਮੇਰੇ ਵੀਰੋ।
ਇਹ ਵੇਖੋ, ਨਵੇਂ ਚੋਬਰ ਆ ਚੁੱਕੇ ਨੇ। ਇੱਕ ਰੋਂਦੂ ਚੋਬਰ ਹੋ ਗਿਆ।
ਜੇ ਵੀ ਆ ਬੱਚੇ ਮੰਗਦੇ
ਐ ਲੈ ਲੈ,
ਇਹ ਲਓ ਵੀ, ਤੂਤੀਆਂ ਕਹਿੰਦੇ ਕਹਿੰਦੇ ਖਾਧੀਆਂ ਨੇ, ਵੇਖੋ, ਆਹ ਵੇਖੋ।
ਕਿੱਥੇ? ਐ ਦੇਖ ਤੂਤੀਆਂ।
ਇਹ ਭਾਜੀ ਦੇਖੋ ਜੀ, ਇਹ ਜੋਧ ਮਈਆ ਸਿੰਘ ਜੀ, ਜੋ ਕਿ ਖਾ ਕੇ ਮਾਈ ਟੈਸਟਿੰਗ ਕਰਕੇ ਦੇਖੋ ਮਾੜੀ ਜੀ, ਮਾਈ ਟੈਸਟਿੰਗ।
ਹਾਂ ਹਾਂ, ਹੂੰ ਹੂੰ ਨਾ ਲੜਾਈ ਕਰ, ਉਹ ਇੱਧਰੋਂ ਜਾ, ਗੱਡੀ ਆ ਗਈ।
ਲੋ ਖਾ ਲੋ।
ਹਾਂ, ਜੋਧ ਭਾਜੀ, ਜੋਧ ਭਾਜੀ ਖਵਾ ਰਹੇ ਨੇ
ਐ ਵੇਖ,
ਇਹ ਵੇਖੋ, ਤੂਤੀਆਂ ਖਾ ਰਿਹਾ ਮੁੰਡਾ।
ਆਪਾਂ ਨੂੰ ਜੋ ਕੰਨ ਤੇ ਚੜ ਕੇ।
ਕਹਿੰਦੇ ਤੂਤੀਆਂ ਲੱਗੀ ਹੋਈਆਂ ਇੱਕ ਹੋਰ।
ਹਾਂ
ਨਹੀਂ ਬਾ- ਭਾਜੀ, ਜੋਧ ਨੂੰ ਸਾਰਾ ਪਤਾ ਹੈ। ਪਹਿਲਾਂ ਪੰਜ ਘੰਟੇ ਪਹਿਲਾਂ ਉੱਥੇ ਗਿਆ ਸੀ ਜਲਿਆਂ ਵਾਲੇ ਬਾਗ 'ਚ, ਜੋ ਕਿ ਨੂੰ ਉੱਥੇ ਤੇ ਉਹਦੀਆਂ ਵੇਖੀਆਂ ਥੋੜੀਆਂ ਜੀਆਂ।
ਹੂੰ ਅੱਛਾ,
ਇਹ ਭਾਜੀ ਥੋੜਾ ਤੋੜਨ ਦਾ ਕੰਮ ਕਰਦਾ ਟੂਟੀਆਂ।
ਤੂੰ ਵੀ ਤੋੜ।
ਜੂੜੇ ਹਾਲੇ ਤੋੜ ਕੇ ਖਾਈ ਔਰ ਦਰਖਤ ਨਾਲ ਖਾਣੀਆਂ ਨੇ।
ਹਾਂ, ਹੋਰ ਉੱਥੇ ਲੱਗੀਆਂ ਰਹਿਣ ਖਾਣੀਆਂ।
ਨਹੀਂ ਬਾਬਾ, ਐਵੇਂ ਵੇਖੀ, ਮੂੰਹ ਲਾਈ ਚੱਲ ਐਵੇਂ
ਹੂੰ ਸਹੀ।
ਤੋੜ ਕੇ ਹੀ ਖਾਣੀਆਂ ਨੇ।
ਇਹ ਮੁੰਡੇ ਨੂੰ ਬੇਇੱਜ਼ਤੀ ਮਹਿਸੂਸ ਹੀ ਕਰਨੀ ਹੁੰਦੀ।
ਕਹਿੰਦੇ ਇਹ ਵੇਖੋ ਕਾਲਾ, ਪਿਆਰ ਨਾਲ ਪਿਆਰ ਨਾਲ
ਕਹਿੰਦੇ ਮੁੰਡੇ ਨੂੰ ਬੇਇੱਜ਼ਤੀ ਮਹਿਸੂਸ ਨਹੀਂ ਹੁੰਦੀ।
ਉਹ ਭੈਣ ਦੇ ਲੱਭੋ ਹੋਰ।
ਇਹਨੂੰ ਇਹਨੂੰ ਕੀ ਕਹਿੰਦੇ ਨੇ?
ਓਏ ਲੱਗੀਆਂ ਵੀ ਹੱਥੋਂ ਪੱਟ।
ਮਜਨੂ, ਲੈਲਾ ਮਜਨੂ।
ਐ ਵੇ, ਐ ਵੇ, ਓਏ ਐ ਵੇ।
ਐ ਲੈ
ਹੈ।
ਹਾਂ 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 ਹਾਂ।
ਇਹ ਵੀ ਆ ਗਿਆ ਚੋਬਰ, ਕਹਿੰਦੇ ਨੇ ਤੂਤੀਆਂ ਖਾਣ ਵਾਸਤੇ।
ਇਧਰ ਹੈਪੀ ਵਾਲਾ ਮਾੜਾ ਜਿਹਾ ਮੂਵ ਕਰਿਓ ਜੀ, ਮਾੜਾ ਜਿਹਾ ਇੱਧਰ ਕਰਿਓ।
ਹਾਂਜੀ ਹਾਂਜੀ, ਇਹਨਾਂ ਬਾਰੇ ਕੀ ਕਹੋਗੇ?
ਇਹਨਾਂ ਦੱਸਿਆ ਜਾਏ। ਪੁੱਤ ਤੂਤੀਆਂ ਖਾ ਲੈ ਲੈ ਫੜ।
ਲੈ ਫੜ।
ਪੁੱਤ ਵੇ, ਪਿਓ ਤੇ ਵੇ ਕਿੱਡਾ ਤਕੜਾ ਹੈ ਚੋਬਰ। ਹਾਂ,
ਬੜੀ ਲੱਗੀ ਸੀ।
ਅੱਛਾ,
ਤਿੰਨ ਜ਼ੀਰੋ ਸਾਡੇ ਤਿੰਨ।
ਮੈਚ ਜਿੱਤ ਗਏ
ਆ ਵੀ ਆ ਗਏ ਨੇ ਚੋਬਰ, ਕਹਿੰਦੇ ਫੁੱਟਬਾਲ ਦਾ ਖਿਡਾਰੀ। ਵੇਖੋ, ਨਵਾਂ ਹੀ ਭਰਤੀ ਹੋਇਆ ਅਜੇ।
ਜੋ ਕਿ ਲਾਲ ਸਿੰਘ ਦਾ ਮੁੰਡਾ। ਇੱਧਰ ਮਾੜਾ ਮੂਵ ਕਰਿਓ ਜੀ।
ਇਹ ਕਹਿੰਦੇ ਨੇ ਬੜਾ ਰੋਂਦਾ ਮੁੰਡਾ।
ਕਹਿੰਦਾ
ਤੁਹਾਨੂੰ ਆਪਾਂ ਇੱਕ ਵਾਰੀ ਨਾਮ ਦੱਸ ਦਈਏ, ਰੋੜੀ ਦਾ ਮੁੰਡਾ ਆ ਲਾਲ ਦਾ ਹੈ ਨਾ।
ਇੱਕ ਇੱਕ ਹਾਂਜੀ ਹਾਂਜੀ। ਇੱਕ
ਹਾਂਜੀ, ਨਾ
ਹਾਂਜੀ, ਮੈਂ ਕਹਿੰਦਾ ਤੂੰ ਤਾਂ ਤਾਂ ਨਾ ਨੂੰ ਸਾਂਝੇ ਹੀ ਦਾ ਸਾਂਝੇ
ਐ ਸਾਂਝੇ
ਸਾਂਝਾ ਵਾਲੇ।
ਇਧਰ ਆ ਜਾ ਸੁੱਖ ਸਿੰਘ ਦਾ ਮੁੰਡੇ।
ਬਾਬਾ, ਇਹ ਕਹਿੰਦਾ ਇਹ ਵੀ ਆਪਣਾ ਹੀ ਹੈ, ਇਹ ਵੀ ਆਪਣਾ ਹੀ ਹੈ।
ਅੱਗੇ ਅੱਗੇ ਆ ਜਾਓ। ਆਪਣਾ ਕਿਹੜੀ?
ਕਹਿੰਦੇ ਚੋਬਰ ਵੇਖੋ, ਇਹ ਵੇਖੋ ਤਿਆਰੀ,
ਪੰਜ। ਆ
ਕਿਹੜੀ ਟੀਮ ਇਹ ਜੋ ਕਿ ਮੁੰਡਾ ਪੱਚੀ ਸਾਲ ਤੋਂ ਖੇਡ ਰਿਹਾ ਹੈ।
ਫੁੱਲ ਤਿਆਰੀ ਚੋਬਰ ਦੀ।
ਨਾ ਵੀ ਵੱਡੋ ਅਕੈਡਮੀ ਦੇ
ਹਾਂ।
ਅੱਗੇ ਮੁੜਿਓ, ਇਹ ਦੋ ਹਜ਼ਾਰ ਵੀਹ ਤੋਂ ਆਉਂਦਾ ਆਉਂਦਾ ਦੋ
ਪੱਕੇ ਤੌਰ ਤੇ। ਪੰਜ ਗਰਾਈਆਂ ਦਾ ਪਿਆ ਸੀ।
ਚਲੋ ਆ ਜਾਓ ਹੁਣ,
ਹਜ਼ਾਰ ਪੱਚੀ ਤੇ ਆ ਗਏ।
ਤਿੰਨ ਤਿੰਨ ਜ਼ੀਰੋ।
ਓਹੋ, ਚੌਵੀ ਹਜੇ ਹੋਈ ਸਟਾਰਟ।
ਆ ਜਾਓ ਵੀ ਆ ਜਾਓ।
ਚਲੋ ਜੀ, ਅਗਲਾ ਪਾਰਟ ਫੇਰ ਬਣਾਉਣੀ ਹੈ, ਬੰਦ ਕਰ ਲਓ ਮੜੀ।
ਤੀਨ ਆ ਗਏ ਨੇ
ਚਲੋ ਜੀ, ਭਾਜੀ
ਆ ਗਏ
ਚੋਬਰ ਗਰਾਊਂਡ ਦੇ
ਆ ਗਏ ਜੀ। ਮੱਥਾ
ਜੀ ਗਰਾਊਂਡ 'ਚ।
ਵਿੱਚ, ਮੱਥਾ ਟੇਕ ਕੇ ਚੋਬਰ
ਟੇਕੋ ਪਹਿਲਾਂ, ਮੱਥਾ।
ਮੱਥਾ ਟੇਕ ਕੇ
ਵੜਦਾ ਹੈ। ਕਹਿੰਦੇ ਫੁੱਟਬਾਲ ਦੀ
ਯੈ
ਹਾਂਜੀ, ਪਹਿਲਾਂ ਬਾਬਾ ਜੀ ਉਧਰ
ਬਾਬਾ ਗਰਾਊਂਡ ਵੱਲ ਦਿਖਾ ਦੇ।
ਹੈ
ਮਾਰਿਓ।
ਆ ਬਾਬਾ ਜੀ ਅੱਜ ਆਏ ਨਹੀਂ।
ਓਹੋ, ਬਾਬਾ ਜੀ ਅੱਜ ਹੈ ਨਹੀਂ ਆ, ਨਹੀਂ ਤਾਂ ਬਾਬਾ ਜੀ ਬੜਾ ਮਾਰਦੇ ਨੇ ਆਪਾਂ ਨੂੰ।
ਬਾਬਾ ਤੂਤੀਆਂ ਭੰਨ ਲੱਗੇ ਮਿੱਟ ਲੈ ਕੇ
ਹੈਂ? ਕਦੋਂ ਕਦੋਂ
ਹਾਂਜੀ, ਇਹ ਦੇਖੋ ਜੋ ਕਿ ਮੁੰਡਾ ਖੱਟੀਆਂ ਅਮਲੀਆਂ ਖਾ।
ਇਹ ਵੇਖ,
ਹਾਂ
ਆਸੀ ਵਾਲਾ ਕਿਹਨੇ ਬਣਾਉਣਾ?
ਕਹਿੰਦੇ ਮੁੰਡੇ ਬੋਲ
ਅਭੀ
ਤੈਨੂੰ ਵਿੱਚ ਲੈਂਦੇ ਤੇ ਚੈਨਲ ਉਂਝ ਹੀ ਚੜ ਜਾਣੇ, ਤੈਨੂੰ ਵਿੱਚ
ਲੈਣ ਗਏ ਹੋਏ ਨੇ।
ਵੇਖੀ ਤੇਰੇ ਕਰਕੇ ਤੇ ਆ ਵੇਖੀ ਕਿਹੜੇ ਬੂਟਾਂ ਨਾਲ ਮੁੰਡਾ ਖੇਡਦਾ ਕਬੱਡੀ।
ਲੈਂਦੇ ਚੈਨਲ ਉਂਝ ਹੀ ਚੜ ਜਾਣੇ।
ਨਿੱਕੇ ਦਾ ਪੁੱਛ ਉਧਰੋਂ ਕਿਵੇਂ ਮੈਂ ਰੇਲ ਬਣਾਈ ਐ।
ਯਾਰ ਮੈਨੂੰ ਪਤਾ ਨਹੀਂ ਕਿਹਨੇ ਬੁਲਾਇਆ ਸੀ।
ਕੱਲਾ ਹੀ ਮੈਂ ਔੜ ਤੇ ਅੰਦਰ ਦੀ ਔੜ ਤੇ ਉਹ ਖੇਡਦਾ ਸੀ ਜੱਸਾ।
ਜਸ਼ਨ ਨੇ। ਉਹ ਜਸ਼ਨ ਨੇ ਨਹੀਂ ਉਹਨੂੰ ਫੜਾਇਆ ਸੀ।
ਚੱਲ
ਨਹੀਂ ਨਹੀਂ, ਮੈਂ ਕਿਹਾ ਨਵਾਂ ਪਲੇਅਰ ਬੁਲਾ ਲਿਆ ਅੱਜ ਆਪਾਂ।
ਮੈਂ ਭੈਣ ਛੁਪੇ ਤਾਂ ਪਜਾਮਾ ਨਵਾਂ ਹੀ ਛੱਡ ਗਏ।
ਉਹਨਾਂ ਨੇ
ਉਹ ਆਇਆ ਮੇਰੇ ਖਿਆਲ ਨਾਲ, ਉਹਦਾ ਆਇਆ ਮਨੀ ਦਾ।
ਪਲੈਂਟੀ ਰੋਕੇਗਾ। ਚਲੋ ਜੀ ਮੇਰੇ ਵੀਰੋ, ਰਵੀ ਭਾਜੀ ਮੇਰੇ ਸਾਈਡ ਤੇ ਹੋ ਜਾਓ ਮਾੜਾ ਜਿਹਾ, ਇੱਧਰ ਆ ਜਾਓ। ਐ ਐ ਐਂਗਲ ਆ ਜੀ, ਐਂਗਲ ਐਂਗਲ।
ਵੈਰੀ ਗੁੱਡ। ਕਹਿੰਦੇ ਆ ਮੁੰਡਾ ਉਨਾਹਠ ਗਿਆਰਾਂ, ਵੇਖਨੇ ਆ ਵੀ ਪੇਰੋਸ਼ੀਆਂ ਦਾ ਕਰਦਾ ਕਮਾਲ ਜਾਂ ਠੋਸੀ ਹੈ।
ਨਾਸੀ ਤੇ
ਓ ਮਾਈ ਗੋਡ, ਦੇਖੋ ਇਹਦੀ ਤੇ ਪਹੁੰਚੀ ਹੀ ਨਹੀਂ। ਇਹ ਮੁੰਡਾ ਠੋਸ ਹੈ, ਠੋਸ। ਛੋਟਾ ਰਿੰਕੂ ਵੇਖਨੇ ਆ ਕਰਦਾ ਕਮਾਲ ਕਿ ਐਵੇਂ ਹੀ ਹੈ।
ਹਾਏ
ਲੈ ਵੀ ਕੱਢ ਗਿਆ ਗੋਲ। ਰਿੰਕੂ ਵੀ ਤਸਮੇ ਬੰਨੀ ਜਾਂਦਾ, ਬੜਾ ਗੁੱਸੇ ਦਾ ਭੈੜਾ। ਇਹ ਵੀ ਹੁਣ ਕਰੇਗਾ ਕਮਾਲ। ਇਹ ਵੀ ਆ ਗਿਆ ਕਹਿੰਦੇ ਨੇ ਬੈਂਟੀ ਦਾ ਚੋਬਰ।
ਮੈਨੂੰ ਪਹਿਲਾਂ ਹੀ ਪੈਂਦਾ ਸੀ ਢਿੱਲੋਂ ਦਾ ਪਜਾਮਾ ਵਾ।
ਭੈਂਡੀ ਦਾ ਚੋਬਰ।
ਚਲੋ ਵੀ।
ਆਓ ਲਮਕੀ।
ਓ ਮਾਈ ਗੋਡ, ਤਾਨਾ ਵਿੱਚ ਨਹੀਂ ਲੱਗਾ। ਚੋਬਰ ਹੁੰਦੇ ਪਏ ਨੇ ਵਰਨ ਅਪ ਤੇ ਅੱਜ ਪਾਣਗੇ। ਇਹ ਵੇਖੋ ਮਿੱਕੇ ਦਾ ਵੀ ਚੋਬਰ ਬੜਾ ਕਮਾਲ ਦਾ ਖਿਡਾਰੀ ਹੈ। ਕਹਿੰਦੇ ਭਾਵੇਂ ਸੈਂਡਲਾਂ 'ਚ ਹੀ ਖੇਡਦਾ ਪਰ ਗੋਲ ਕਰਕੇ ਫੇਰ ਹੀ ਸਾਹ ਲੈਂਦਾ। ਬੜੇ ਤਗੜੇ ਖਿਡਾਰੀ ਨੇ। ਉਧਰ ਬੀ ਟੀਮ ਵੀ ਪਹੁੰਚੀ ਹੋਈ ਹੈ, ਉਹ ਵੀ ਕਰੇਗੀ ਕਮਾਲ।
ਰਹਿਣ ਦੇ, ਆਪਣੇ ਨਾਲ ਕਿਹੜਾ ਕਿਹੜਾ ਕਰਨਾ ਹੁਣ ਤੂੰ।